ਵਾਹਿਗੁਰੂ ਜੀ। ਸਤਿਨਾਮ। ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸਚ, ਜੁਗਾਦਿ ਸਚ, ਹੈ ਭੀ ਸਚ, ਨਾਨਕ ਹੋਸੀ ਭੀ ਸਚ। ਡੰਡੌਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਚਵਰ ਤਖਤ ਛਤਰ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਗੋਦ ਦਾ ਆਨੰਦ ਮਾਣ ਰਹੇ ਸਤਸੰਗੀ ਜਨੋ, ਸਰੀਰ ਕਰਕੇ ਆਪਾਂ ਸਾਰੇ ਸਤਿਗੁਰਾਂ ਦੇ ਪਾਵਨ ਦਰਬਾਰਾਂ ਦੀਆਂ ਹਾਜ਼ਰੀਆਂ ਭਰ ਰਹੇ ਹਾਂ। ਵਡਭਾਗੀ ਉਹ ਨੇ ਜਿਹੜੇ ਤਨ ਅਤੇ ਮਨ ਕਰਕੇ ਹਾਜ਼ਰ ਹੁੰਦੇ ਹੈ। ਸੋ ਆਓ ਸਭ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਨੂੰ ਦੁਹਰਾਉਣਾ ਕਰੀਏ। ਗੱਜ ਵੱਜ ਕੇ ਸਾਰੀ ਸੰਗਤ ਗੁਰੂ ਫਤਿਹ ਅਰਜ਼ ਕਰੋ ਜੀ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਨੇ ਬੜੀ ਵੱਡੀ ਮਹਾਨ ਬਖਸ਼ਿਸ਼ ਕਿਰਪਾ ਕੀਤੀ ਹੈ, ਜੋ ਸੁਭਾਗ ਸਮਾਂ ਸਾਨੂੰ ਬਖਸ਼ਿਆ ਹੈ, ਆਪਣੀ ਗੋਦ ਵਿੱਚ ਬਿਠਾ ਕੇ ਸਤਿਗੁਰੂ ਸਾਨੂੰ ਗੁਰਬਾਣੀ ਦਾ ਜਾਪ ਸਰਵਣ ਕਰਵਾਉਂਦੇ ਹੈ। ਜੋ ਵੀ ਸੇਵਾ ਸਤਿਗੁਰੂ ਲੈਂਦੇ ਹੈ, ਰਲ ਮਿਲ ਕੇ ਕਰੀ ਦੀ ਹੈ। ਪਿਆਰਿਓ, ਇਹਨੂੰ ਏਦਾਂ ਸਮਝੀਏ, ਬਾਣੀ ਸੁਣਨਾ, ਆਪਣੇ ਬਾਪੂ ਦੀਆਂ ਕਥਾ ਕਹਾਣੀਆਂ ਸੁਣਨੀਆਂ ਐਦਾਂ ਹੈ ਜਿਵੇਂ ਮਾਂ ਬੱਚੇ ਨੂੰ ਗੋਦ ਵਿੱਚ ਬਿਠਾ ਕੇ ਚੂਰੀ ਖਵਾਉਂਦੀ ਹੈ ਨਾ ਦੇਸੀ ਘਿਓ ਦੀ, ਜਿਵੇਂ ਪਿਓ ਗੋਦ ਵਿੱਚ ਬਿਠਾ ਕੇ ਬੜੇ ਪਿਆਰ ਨਾਲ ਜਦੋਂ ਬੱਚਾ ਉਸ ਅਵਸਥਾ ਵਿੱਚ ਹੁੰਦਾ ਹੈ, ਮਾਤਾ ਅਤੇ ਪਿਤਾ ਕਿੰਨਾ ਪਿਆਰ ਕਰਦੇ ਹੈ, ਸਨੇਹ ਕਰਦੇ ਹੈ। ਉਸੇ ਤਰੀਕੇ ਦੇ ਨਾਲ ਸਾਨੂੰ ਵੀ ਸਤਿਗੁਰੂ ਆਪਣੀ ਗੋਦ ਵਿੱਚ ਬਿਠਾ ਕੇ ਬਾਣੀ ਰੂਪੀ, ਨਾਮ ਰੂਪੀ ਚੂਰੀ ਖਵਾਉਂਦੇ ਹੈ। ਇਹ ਖੁਰਾਕ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਕਦੇ ਇਸ ਵਿਸ਼ੇ ਤੇ ਵੀ ਰਲ ਮਿਲ ਕੇ ਆਪਾਂ ਸਾਂਝ ਪਾਵਾਂਗੇ, ਸਮਝਣਾ ਕਰਾਂਗੇ। ਕੱਲ੍ਹ ਜਿੱਥੇ ਆਪਾਂ ਅਰਜ ਛੱਡੀ ਸੀ ਪਾਵਨ ਇਤਿਹਾਸ ਵਿਚਾਰ, ਆਓ ਜੁੜਨਾ ਕਰਦੇ ਹਾਂ। ਕੱਲ੍ਹ ਤੁਸਾਂ ਸਰਵਣ ਕੀਤਾ ਸੀ ਕਿ ਇਸ ਮਾਤ ਲੋਕ ਵਿੱਚ ਫੈਲੇ ਹੋਏ ਅੰਧਕਾਰ ਨੇ ਕਿਵੇਂ ਮਜਬੂਰ ਕੀਤਾ ਸੀ ਇਸ ਧਰਤੀ ਨੂੰ ਕਿ ਉਹ ਕੁਰਲਾ ਉੱਠੀ। ਤੇ ਉਹ ਵਾਰਤਾਲਾਪ ਕਿੱਦਾਂ ਹੁੰਦੀ ਹੈ ਅਕਾਲ ਪੁਰਖ ਜੀ ਅਤੇ ਧਰਤੀ ਦੇ ਵਿਚਕਾਰ ਭਾਈ ਗੁਰਦਾਸ ਸਾਹਿਬ ਜੀ, ਜੋ ਮਹਾਨ ਵਿਦਵਾਨ ਨੇ ਸਿੱਖ ਧਰਮ ਦੇ, ਉਹਨਾਂ ਦੀ ਪਾਵਨ ਰਚਨਾ, ਉਹਦੇ ਵਿੱਚ ਇਹ ਪਾਵਨ ਪੰਕਤੀਆਂ ਜਿਹੜੀਆਂ ਕੱਲ੍ਹ ਆਪਾਂ ਸਰਵਣ ਕੀਤੀਆਂ ਸੀ, ਆਓ ਇੱਕ ਵਾਰ ਦੁਬਾਰਾ ਸਮਝ ਲੈਂਦੇ ਹਾਂ।
ਕਿ ਜਦੋਂ ਕਿਹਾ ਜਾਂਦਾ ਹੈ ਪਰਮਾਤਮਾ ਜੀ ਵੱਲੋਂ ਵੀ ਕਿਹੜੀਆਂ ਚੀਜ਼ਾਂ ਦਾ ਤੈਨੂੰ ਭਾਰ ਹੈ, ਤਾਂ ਜਵਾਬ ਆਉਂਦਾ ਹੈ, ਨਾ ਤਿਸ ਭਾਰੇ ਪਰਬਤਾ ਅਸਮਾਨ ਖਹੰਦੇ। ਪਰਬਤ ਵੀ ਕੋਈ ਭਾਰੇ ਨਹੀਂ ਲੱਗਦੇ ਜਿਹੜੇ ਅਸਮਾਨਾਂ ਨਾਲ ਖਹਿੰਦੇ ਆ। ਨਾ ਤਿਸ ਭਾਰੇ ਕੋਟ ਗੜ੍ਹ ਕਰਬਾਰ ਦਿਸੰਦੇ। ਕਰੋੜਾਂ ਗੜ੍ਹ ਕਹਿੰਦੇ ਆ ਕਿਲੇ ਨੂੰ, ਕੋਟ ਕਹਿੰਦੇ ਆ ਕਰੋੜਾਂ। ਬੜੇ ਵੱਡੇ ਵੱਡੇ ਮਹਿਲ ਉਸਾਰੇ ਗਏ ਆ ਮੇਰੇ ਉੱਤੇ, ਕਹਿੰਦੀ ਧਰਤੀ ਕਹਿੰਦੀ ਹੈ, ਪਰ ਮੈਨੂੰ ਭਾਰ ਨਹੀਂ। ਨਾ ਤਿਸ ਭਾਰੇ ਸਾਇਰਾ ਨਦਵਾਹ ਵਹੰਦੇ। ਵੱਡੇ ਵੱਡੇ ਸਮੁੰਦਰ ਨਦੀਆਂ ਨਾਲੇ ਵਗਦੇ ਐ, ਉਹਨਾਂ ਦਾ ਵੀ ਭਾਰ ਨਹੀਂ। ਨਾ ਤਿਸ ਭਾਰੇ ਤਰਵਰਾ ਫਲ ਸੁਫਲ ਫਲੰਦੇ। ਬੜੇ ਵੱਡੇ ਵੱਡੇ ਬ੍ਰਿਛ ਨੇ, ਦਰਖਤ ਨੇ, ਰੁੱਖ ਨੇ, ਜਿਹੜੇ ਫੁੱਲਾਂ ਤੇ ਫਲਾਂ ਨਾਲ ਭਰੇ ਹੋਏ ਆ, ਲੱਦੇ ਹੋਏ ਆ, ਉਹਨਾਂ ਦਾ ਵੀ ਭਾਰ ਨਹੀਂ। ਨਾ ਤਿਸ ਭਾਰੇ ਜੀਅ ਜੰਤ ਅਗਣਤ ਫਿਰੰਦੇ। ਅਣਗਿਣਤ ਤਰ੍ਹਾਂ ਦੇ ਜੀਵ ਜੰਤੂ ਫਿਰਦੇ ਆ, ਇਹਨਾਂ ਦਾ ਵੀ ਕਹਿੰਦੀ ਭਾਰ ਨਹੀਂ। ਫਿਰ ਭਾਰ ਕਿਸ ਚੀਜ਼ ਦਾ ਹੈ? ਸਾਰੀ ਗਿਣਤੀ ਜਦੋਂ ਕੀਤੀ ਪ੍ਰਮਾਤਮਾ ਜੀਆਂ ਨੇ, ਧਰਤੀ ਨੇ ਕਿਹਾ ਨਹੀਂ, ਇਹਨਾਂ ਦਾ ਕੋਈ ਭਾਰ ਨਹੀਂ। ਜਵਾਬ ਆਇਆ, ਕਹਿੰਦੇ ਭਾਰੇ ਭੂਈ ਅਕਿਰਤ ਕਣ ਮੰਦੀ ਹੂੰ ਮੰਦੇ। ਇੱਕੋ ਇੱਕ ਚੀਜ਼ ਦਾ ਭਾਰ ਹੈ ਮੈਨੂੰ, ਉਹ ਨੇ ਅਕਿਰਤ ਕਣ। ਤੇ ਆਪਾਂ ਸਮਝਿਆ ਸੀ ਅਗਲੀਆਂ ਪੰਕਤੀਆਂ ਨੇ ਜਿਹੜੀਆਂ ਅਕਿਰਤ ਕਣ ਦੀ ਪਰਿਭਾਸ਼ਾ ਦਿੱਤੀ ਹੈ ਭਾਈ ਗੁਰਦਾਸ ਜੀ ਨੇ, ਤੇ ਬੜਾ ਅਕਿਰਤ ਕਣ ਕੌਣ ਹੁੰਦਾ ਹੈ? ਜਿਹੜਾ ਕੀਤੇ ਨੂੰ ਭੁਲਾ ਦੇਵੇ, ਜਿਹੜਾ ਕੀਤੇ ਨੂੰ ਜਾਣੇ ਨਾ। ਕਿਸੇ ਬੰਦੇ ਦੇ ਨਾਲ ਖੜੇ ਹੋਈਏ ਕਿਸੇ ਸਮੇਂ, ਉਹਦੇ ਮਾੜੇ ਸਮੇਂ ਦੇ ਵਿੱਚ ਸਾਥ ਦਿੱਤਾ ਹੋਵੇ, ਤੇ ਜਦੋਂ ਉਹਦੀ ਵਾਰੀ ਆਵੇ ਤੇ ਅਗਲਾ ਕਵੇ ਨਹੀਂ, ਤੂੰ ਕੌਣ ਹੈ, ਮੈਂ ਨਹੀਂ ਜਾਣਦਾ। ਉਹ ਹੁੰਦਾ ਹੈ ਅਕਿਰਤ ਕਣ, ਕੀਤੇ ਨੂੰ ਭੁਲਾ ਦੇਣ ਵਾਲਾ। ਧਰਤੀ ਕਹਿੰਦੀ ਹੈ, ਰੱਬ ਜੀ, ਪ੍ਰਮਾਤਮਾ ਜੀ, ਜਿਹਨੇ ਤੁਹਾਨੂੰ ਭੁਲਾ ਦਿੱਤਾ ਹੈ, ਤੁਹਾਡੇ ਉਪਕਾਰਾਂ ਨੂੰ, ਤੁਹਾਡੇ ਅਹਿਸਾਨਾਂ ਨੂੰ, ਉਹਨਾਂ ਦਾ ਭਾਰ ਮੇਰੇ ਤੋਂ ਝੱਲਿਆ ਨਹੀਂ ਜਾਂਦਾ, ਪਾਪ ਕਰਦੇ ਹੈ। ਨਾਮ ਸਿਮਰਨ ਤਾਂ ਬੜੀ ਦੂਰ ਦੀ ਗੱਲ ਹੈ, ਬੜਾ ਭੈੜਾ ਜੀਵਨ ਹੈ ਜਿਹੜਾ ਉਹ ਜਿਉਂਦੇ ਹੈ, ਉਹਨਾਂ ਦਾ ਮੈਨੂੰ ਭਾਰ ਹੈ। ਫਿਰ ਕੀ ਹੋਇਆ? ਸੁਣੀ ਪੁਕਾਰ ਦਾਤਾਰ ਪ੍ਰਭ, ਗੁਰੂ ਨਾਨਕ ਜਗ ਮਾਹੇ ਪਠਾਇਆ।
ਫਿਰ ਪੁਕਾਰ ਸੁਣੀ ਗਈ। ਪਹਿਲਾਂ ਅਵਤਾਰ ਭੇਜੇ, ਪਰ ਉਹਨਾਂ ਨੇ ਆ ਕੇ ਆਪਣਾ ਨਾਮ ਜਪਾਉਣਾ ਕੀਤਾ। ਹੁਣ ਪਰਮਾਤਮਾ ਜੀ ਨੇ, ਰੱਬ ਜੀਆਂ ਨੇ ਫੈਸਲਾ ਲਿਆ ਵੀ ਸਾਨੂੰ ਆਪ ਜਾਣਾ ਪੈਣਾ। ਕੱਲ੍ਹ ਵੀ ਅਰਜ਼ ਕੀਤੀ ਸੀ ਕਿ ਪ੍ਰਭਤਾ ਦੀ ਜਿਹੜੀ ਮਾਇਆ ਹੁੰਦੀ ਹੈ ਨਾ, ਵਡਿਆਈ ਦੀ ਮਾਇਆ ਹੁੰਦੀ ਹੈ, ਇਹ ਬੜੀ ਗਹਿਰੀ ਹੈ, ਬੜਾ ਅਸਰ ਕਰਦੀ ਹੈ ਮਨ ਦੇ ਉੱਤੇ। ਪਰ ਕਹਿੰਦੇ ਮਾਇਆ ਕੀ ਸ਼ੋਭਾ ਚਾਰ ਦਿਹਾੜੇ ਜਾਂਦੀ ਬਿਲਮ ਨਾ ਹੋਏ। ਇਹ ਜਿਹੜੀ ਮਾਇਆ ਦੀ ਸ਼ੋਭਾ ਹੁੰਦੀ ਹੈ ਨਾ, ਇਹ ਕਹਿੰਦੇ 4 ਕੁ ਦਿਨ ਰਹਿੰਦੀ ਹੈ, ਪਤਾ ਨਹੀਂ ਲੱਗਦਾ ਕਿੱਧਰ ਨੂੰ ਚਲੀ ਜਾਵੇ। ਸੋ ਪਰਮਾਤਮਾ ਜੀਆਂ ਨੇ ਫੈਸਲਾ ਅਕਾਲ ਪੁਰਖ ਵਾਹਿਗੁਰੂ ਨੇ ਲਿਆ ਵੀ ਪਹਿਲਾਂ ਅਵਤਾਰ ਭੇਜੇ ਹੈ, ਪ੍ਰਭਤਾ ਦੀ ਮਾਇਆ ਦੇ ਵਿੱਚ ਫਸ ਕੇ ਆਪਣੀ ਪੂਜਾ ਦੇ ਵਿੱਚ ਜੁੜ ਗਏ, ਪਰ ਹੁਣ ਆਪ ਜਾਣਾ ਪੈਣਾ। ਫਿਰ ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹਿ ਪਠਾਇਆ। ਜਦੋਂ ਅਰਦਾਸ ਸੁਣੀ ਜਾਂਦੀ ਹੈ ਪਿਆਰਿਓ, ਉਦੋਂ ਦੀਆਂ ਇਹ ਗੱਲਾਂ ਨੇ। ਫਿਰ ਕਹਿੰਦੇ ਆ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਫਿਰ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦਾ ਪ੍ਰਕਾਸ਼ ਹੁੰਦਾ ਹੈ। ਪਾਪਾਂ ਦੀ ਜਿਹੜੀ ਧੁੰਦ ਸੀ ਉਹ ਕਹਿੰਦੇ ਲਹਿ ਜਾਂਦੀ ਹੈ, ਜਿਵੇਂ ਹਵਾ ਚੱਲਦੀ ਹੈ ਨਾ, ਹਨੇਰੀ ਆਉਂਦੀ ਹੈ ਜਦੋਂ, ਉਦੋਂ ਧੁੰਦ ਪਤਾ ਨਹੀਂ ਲੱਗਦਾ ਕਿੱਧਰ ਨੂੰ ਗਈ ਹੈ। ਇਸੇ ਤਰੀਕੇ ਦੇ ਨਾਲ ਗਿਆਨ ਦੀ ਐਸੀ ਹਨੇਰੀ ਚਲਾਈ ਹੈ ਕਿ ਉਹ ਸਾਰੇ ਦੀ ਸਾਰੀ ਧੁੰਦ ਜਿਹੜੀ ਉੱਡ ਗਈ ਹੈ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਜਿਵੇਂ ਸੂਰਜ ਦੇ ਨਿਕਲਣ ਨਾਲ ਕਹਿੰਦੇ ਤਾਰੇ ਛਿਪ ਜਾਂਦੇ ਹੈ ਤੇ ਹਨੇਰਾ ਦੂਰ ਹੋ ਜਾਂਦਾ ਹੈ, ਇਸ ਤਰ੍ਹਾਂ ਦਾ ਪ੍ਰਤੀਤ ਹੁੰਦਾ ਹੈ।
ਸਿੰਘ ਬੁਕੇ ਮਿਰਗਾਵਲੀ, ਭੰਨੀ ਜਾਏ ਨਾ ਧੀਰ ਤਰੁਆ।
ਸ਼ੇਰ ਦੇ ਕਹਿੰਦੇ ਬੁੱਕਦਿਆਂ ਜਿਵੇਂ ਹਿਰਨਾਂ ਨੂੰ ਭਾਜੜ ਪੈ ਜਾਂਦੀ ਹੈ, ਕੰਬਣ ਲੱਗ ਜਾਂਦਾ ਹਿਰਦਾ ਉਹਨਾਂ ਦਾ। ਇਸ ਤਰੀਕੇ ਦੇ ਨਾਲ ਜਦੋਂ ਨਾਨਕ ਨੇ ਅਵਤਾਰ ਧਾਰਿਆ ਨਾ, ਨਾਨਕ ਦੇ ਰੂਪ ਵਿੱਚ ਜਦੋਂ ਅਕਾਲ ਪੁਰਖ ਨੇ ਅਵਤਾਰ ਧਾਰਿਆ, ਉਦੋਂ ਪਾਪੀਆਂ ਦੇ ਹਿਰਦੇ ਕੰਬ ਗਏ ਸੀ। ਕਹਿੰਦੇ
ਜਿੱਥੈ ਬਾਬਾ ਪੈਰ ਧਰੈ, ਪੂਜਾ ਆਸਣ ਥਾਪਣ ਸੋਆ।
ਤੇ ਜਿੱਥੇ ਇਹਨੇ ਪੈਰ ਧਰਨਾ ਕਹਿੰਦੇ ਉਹ ਥਾਂ ਪੂਜਣ ਯੋਗ ਹੋ ਜਾਣੀ ਹੈ। ਕੱਲ੍ਹ ਵੀ ਸਮਝਿਆ ਸੀ।
ਸੋ ਆਖਰਕਾਰ ਉਹ ਸਮਾਂ ਆਇਆ, ਉਹ ਪਾਵਨ ਦਿਹਾੜਾ ਆਇਆ। ਰਾਏ ਭੋਏ ਦੀ ਤਲਵੰਡੀ, ਅੱਜ ਕੱਲ੍ਹ ਨਨਕਾਣਾ ਸਾਹਿਬ ਦੇ ਨਾਮ ਨਾਲ ਜਾਣਦੇ ਹਾਂ ਅਸੀਂ, ਜੋ ਕਿ ਪਾਕਿਸਤਾਨ ਦੇ ਵਿੱਚ ਹੈ। ਉਥੇ ਮਾਤਾ ਤ੍ਰਿਪਤਾ ਤੇ ਪਿਤਾ ਕਲਿਆਣ ਦਾਸ ਜੀ, ਜਿਨ੍ਹਾਂ ਦਾ ਇਤਿਹਾਸ ਦੇ ਵਿੱਚ ਨਾਮ ਮਹਿਤਾ ਕਾਲੂ ਕਰਕੇ ਵੀ ਆਇਆ। ਤੇ ਬੜੀ ਵੱਡੀ ਬੰਦਗੀ ਹੁੰਦੀ ਹੈ ਪਿਆਰਿਓ, ਜਦੋਂ ਕਿਸੇ ਅਵਤਾਰੀ ਪੁਰਸ਼ ਦਾ ਘਰ ਵਿੱਚ ਅਵਤਾਰ ਹੁੰਦਾ, ਜਨਮ ਹੁੰਦਾ, ਕਿੱਡੀ ਵੱਡੀ ਭਾਗਾਂ ਵਾਲੀ ਉਹ ਕੁੱਖ ਹੋਏਗੀ ਮਾਂ ਦੀ, ਜਿਹਨੂੰ ਪਰਮਾਤਮਾ ਨੇ ਚੁਣਿਆ ਵੀ ਮੈਂ ਇਸ ਮਾਂ ਦੇ ਰਾਹੀਂ ਜਗਤ ਵਿੱਚ ਜਾਣਾ ਹੈ। ਬੜਾ ਸ਼ੁੱਧ ਹਿਰਦਾ, ਬੜਾ ਪਾਵਨ ਹਿਰਦਾ। 1500 ਸੰਮਤ 1526, ਦੋ ਘੜੀਆਂ ਬੀਤ ਗਈਆਂ ਸੀ, ਤੀਜੇ ਪਹਿਰ ਦੀ ਇੱਕ ਘੜੀ ਬੀਤੀ ਹੈ, ਯਾਨੀ ਕਿ ਅੰਮ੍ਰਿਤ ਵੇਲਾ, ਜਦੋਂ ਸਤਿਗੁਰਾਂ ਦਾ ਪ੍ਰਕਾਸ਼ ਹੁੰਦਾ ਹੈ। ਦਾਈ ਹੈ ਜਿਹੜੀ ਦੌਲਤਾਂ ਦਾਈ, ਜਿਹਨੇ ਸਤਿਗੁਰਾਂ ਦਾ ਜਨਮ ਕਰਵਾਇਆ। ਉਹਨਾਂ ਸਮਿਆਂ 'ਚ ਆਪਾਂ ਨੂੰ ਪਤਾ ਹੈ ਵੀ ਦਾਈਆਂ ਹੁੰਦੀਆਂ ਸੀ। ਜਦੋਂ ਕਿਸੇ ਬੀਬੀ ਦੇ ਬੱਚਾ ਹੋਣ ਵਾਲਾ ਹੁੰਦਾ ਤਾਂ ਉਹ ਸਾਰਾ ਸਾਂਭਦੀ ਸੀ। ਰਹੋ ਵਿਚਾਰ, ਮਹਿਤਾ ਕਾਲੂ ਜੀ ਨੂੰ ਪਤਾ ਲੱਗਿਆ ਕਿ ਤੁਹਾਡੇ ਘਰ ਪੁੱਤਰ ਨੇ ਜਨਮ ਲਿਆ। ਦੌਲਤਾਂ ਦਾਈ ਨੇ ਦੱਸਿਆ ਆ ਕੇ, ਬੜੇ ਖੁਸ਼ ਹੋਏ, ਚਿਹਰੇ ਤੇ ਮੁਸਕਰਾਹਟ ਆਈ। ਜਾਂਦੇ ਆ ਹੁਣ ਪੰਡਤ ਹਰਦਿਆਲ ਜੀਆਂ ਪਾਸ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਕੁੱਲ ਗੁਰੂ ਹੁੰਦੇ ਸੀ, ਕੁੱਲ ਗੁਰੂ ਜਿਹੜੇ ਪੁਸ਼ਤਾਂ ਤੋਂ ਗੁਰੂ ਧਾਰ ਕੇ ਰੱਖਦੇ ਸੀ। ਇਹਨਾਂ ਦਾ ਕੰਮ ਹੁੰਦਾ ਸੀ, ਕੋਈ ਬੱਚਾ ਹੁੰਦਾ ਹੈ ਉਹਦੀ ਪੱਤਰੀ ਬਣਾਉਣੀ, ਉਹਦਾ ਨਾਮਕਰਨ ਕਰਨਾ, ਪਹਿਲੇ ਸਮਿਆਂ ਦੀਆਂ ਰਹੁ ਰੀਤੀਆਂ ਸੀ ਜੋ।
ਤੇ ਮਹਿਤਾ ਕਾਲੂ ਜੀ ਜਾਂਦੇ ਐ ਪੰਡਤ ਹਰਦਿਆਲ ਜੀਆਂ ਪਾਸ, ਤੇ ਜਾ ਕੇ ਬੇਨਤੀ ਕੀਤੀ, ਕਹਿੰਦੇ ਘਰ ਵਿੱਚ ਪੁੱਤਰ ਨੇ ਜਨਮ ਲਿਆ, ਚੰਗੀ ਗੱਲ ਹੈ ਭਾਈ, ਭਲੀ ਗੱਲ ਹੈ, ਤੇ ਆਪ ਜੀ ਆਓ, ਆ ਕੇ ਨਾਮਕਰਨ ਕਰੋ, ਦੱਸੋ ਬੱਚੇ ਬਾਰੇ ਕੁਛ ਨਾ ਕੁਛ। ਉਹ ਕਹਿੰਦੇ ਤੁਸੀਂ ਚਲੋ, ਅਸੀਂ ਪੂਜਾ ਪਾਠ ਕਰਕੇ ਆਪਣਾ ਤੇ ਫਿਰ ਆਵਾਂਗੇ। ਮਹਿਤਾ ਕਾਲੂ ਜੀ ਵਾਪਸ ਆ ਜਾਂਦੇ ਐ। ਇਤਿਹਾਸ ਲਿਖਦਾ ਵੀ 5 ਕੁ ਘੜੀਆਂ ਦਾ ਸਮਾਂ ਬੀਤ ਗਿਆ ਸੀ ਜਦੋਂ ਹਰਦਿਆਲ ਪੰਡਤ ਜੀ ਆਏ ਐ। ਤੇ ਜਦੋਂ ਆਏ ਨਾ, ਆ ਕੇ ਪੁੱਛਣਾ ਕੀਤਾ ਹੈ ਕਿ ਦੱਸੋ ਕਿਸ ਸਮੇਂ ਦੇ ਉੱਤੇ ਬਾਲਕ ਹੋਇਆ, ਕਿਹੜੀ ਘੜੀ ਸੀ, ਕਿਹੜਾ ਸਮਾਂ ਸੀ। ਤੇ ਜਦੋਂ ਦੱਸਿਆ ਗਿਆ ਵੀ ਤੀਜੇ ਪਹਿਰ ਦੀ ਪਹਿਲੀ ਘੜੀ ਬੀਤੀ ਸੀ ਜਦੋਂ ਇਸ ਬੱਚੇ ਦਾ ਪ੍ਰਕਾਸ਼ ਹੋਇਆ, ਜਨਮ ਹੋਇਆ। ਤੇ ਪੰਡਤ ਹਰਦਿਆਲ ਜੀ ਨੇ ਜਦੋਂ ਇਹ ਸੁਣਿਆ ਬੜੇ ਹੈਰਾਨ ਹੋਏ, ਕਹਿੰਦੇ ਇਹ ਜਿਹੜਾ ਬੱਚਾ ਇਸ ਸਮੇਂ ਦੇ ਉੱਤੇ ਪੈਦਾ ਹੋਇਆ, ਜਨਮ ਲਿਆ ਨਾ, ਇਹ ਬੜਾ ਸੁਭਾਗਾ ਮਹੂਰਤ ਹੈ, ਬੜਾ ਸੁਭਾਗਾ ਸਮਾਂ ਹੈ, ਜਲਦੀ ਕਰੋ ਸਾਨੂੰ ਦਰਸ਼ਨ ਕਰਾਓ, ਕਹਿੰਦੇ ਸਾਨੂੰ ਦਿਖਾਓ। ਇਤਿਹਾਸ ਲਿਖਦਾ ਕਹਿੰਦੇ ਪਹਿਲਾਂ ਮਾਤਾ ਤ੍ਰਿਪਤਾ ਜੀ ਨੇ ਮਨਾ ਕਰਤਾ ਸੀ ਵੀ ਅਸੀਂ ਨਹੀਂ, ਕਿਉਂਕਿ ਠੰਡ ਦਾ ਸਮਾਂ ਹੈ। ਪਰ ਫਿਰ ਵੀ ਪੰਡਤ ਹਰਦਿਆਲ ਜੀਆਂ ਨੇ ਕਿਹਾ ਕਿ ਜ਼ਰੂਰੀ ਹੈ, ਉਹਨਾਂ ਬਾਬਤ ਉਹਨਾਂ ਤੇ ਆਉਣ ਵਾਲੇ ਕਸ਼ਟ, ਉਹਨਾਂ ਨੇ ਕਿਹਾ ਵੀ ਸਾਨੂੰ ਇੱਕ ਵਾਰੀ ਦੇਖਣਾ ਜ਼ਰੂਰੀ ਹੈ ਬੱਚੇ ਨੂੰ। ਫਿਰ ਮਾਤਾ ਜੀਆਂ ਨੇ ਕੱਪੜਿਆਂ ਦੇ ਵਿੱਚ ਲਪੇਟ ਕੇ ਪਿਤਾ ਮਹਿਤਾ ਕਾਲੂ ਜੀ ਨੂੰ ਫੜਾਇਆ ਤੇ ਉਹ ਬਾਹਰ ਲੈ ਕੇ ਆਉਂਦੇ ਆ ਜਦੋਂ, ਤੇ ਜਦੋਂ ਹੀ ਪੰਡਤ ਹਰਦਿਆਲ ਜੀ ਨੇ ਦੇਖਿਆ ਨਾ, ਬੈਠੇ ਸੀ ਆਸਣ ਦੇ ਉੱਤੇ, ਆਸਣ ਸਜਾਇਆ ਹੋਇਆ ਸੀ ਕਿਉਂਕਿ ਕੁੱਲ ਗੁਰੂ ਸੀ। ਉਹ ਬੈਠੇ ਜਦੋਂ ਗੁਰੂ ਸਾਹਿਬ ਨੂੰ ਇਦਾਂ ਆਉਂਦਿਆਂ ਗੋਦੀ ਦੇ ਵਿੱਚ ਪਿਤਾ ਮਹਿਤਾ ਕਾਲੂ ਜੀ ਲੈ ਕੇ ਆ ਰਹੇ ਐ, ਤੇ ਇਦਾਂ ਦੂਰੋਂ ਦੇਖ ਕੇ ਹੀ ਨਾ ਖੜੇ ਹੋ ਜਾਂਦੇ ਐ ਇੱਕਦਮ, ਕਿਉਂਕਿ ਗਿਆਨਵਾਨ ਸੀ।
ਜਦੋਂ ਦਰਸ਼ਨ ਕੀਤੇ ਆ, ਉੱਠ ਕੇ ਖੜੇ ਹੋ ਗਏ, ਹੱਥ ਜੋੜ ਲਏ, ਨਮਸਕਾਰ ਕੀਤੀ। ਮਹਿਤਾ ਕਾਲੂ ਜੀ ਦੇਖਦੇ ਆ ਵੀ ਇਹ ਕੀ, ਤੇ ਪੁੱਛਦੇ ਆ, ਕਹਿੰਦੇ ਤੁਸੀਂ ਕੁੱਲ ਗੁਰੂ ਹੋ, ਇਹ ਕੀ ਅਚਰਜ ਖੇਡ ਹੈ ਵੀ ਤੁਸੀਂ ਇਹਨੂੰ ਬੱਚੇ ਨੂੰ ਤੁਸੀਂ ਮੱਥਾ ਟੇਕ ਰਹੇ ਹੋ? ਕਹਿੰਦੇ ਤੁਹਾਨੂੰ ਨਹੀਂ ਪਤਾ ਮਹਿਤਾ ਕਾਲੂ ਜੀ, ਇਸ ਘੜੀ ਦੇ ਉੱਤੇ ਜਾਂ ਤਾਂ ਕੋਈ ਬੜਾ ਵੱਡਾ ਸ਼ਾਹ ਅਮੀਰ ਬਣਦਾ ਜਿਹੜਾ ਇਸ ਘੜੀ ਦੇ ਉੱਤੇ ਜਨਮ ਲੈਂਦਾ ਹੈ, ਜਾਂ ਫਿਰ ਕੋਈ ਬੜਾ ਵੱਡਾ ਅਵਤਾਰੀ ਪੁਰਸ਼ ਹੁੰਦਾ ਹੈ ਜਿਹੜਾ ਇਸ ਘੜੀ ਦੇ ਉੱਤੇ ਜਨਮ ਲੈਂਦਾ ਹੈ, ਤੇ ਇਹਨਾਂ ਦੇ ਤਾਂ ਚਿਹਰੇ ਤੇ ਹੀ ਨੂਰ ਹੈ। ਤੇ ਐਨੇ ਨੂੰ ਦੌਲਤਾਂ ਦਾਈ ਹੈ, ਉਹ ਵੀ ਬੋਲਦੀ ਹੈ, ਕਹਿੰਦੇ ਹੱਥ ਜੋੜੇ ਹੋਏ ਹੈ, ਤੇ ਉਹ ਵੀ ਬੋਲਦੇ ਆ, ਕਹਿੰਦੇ ਠੀਕ ਕਹਿੰਦੇ ਆ ਇਹ। ਜਦੋਂ ਕਹਿੰਦੇ ਜਦੋਂ ਦੀ ਮੈਂ ਸੁਰਤ ਸੰਭਾਲੀ ਹੈ, ਮੈਂ ਇਹਨਾਂ ਕੰਮਾਂ ਦੇ ਵਿੱਚ ਰਹੀ ਹਾਂ, ਸਾਡੀ ਪੀੜ੍ਹੀ 'ਚ ਇਹੀ ਕੰਮ ਹੈ। ਬੜੇ ਬੱਚਿਆਂ ਨੂੰ ਇਸ ਦੁਨੀਆ ਤੇ ਆਉਂਦਿਆਂ ਵੇਖਿਆ, ਆਪਣੇ ਆ ਇਹਨਾਂ ਹੱਥਾਂ ਨਾਲ ਕਹਿੰਦੀ ਮੈਂ ਪਤਾ ਨਹੀਂ ਕਿੰਨਿਆਂ ਕੁ ਬੱਚਿਆਂ ਨੂੰ ਜਨਮ ਦਵਾਇਆ, ਪਰ ਕਹਿੰਦੀ ਜਦੋਂ ਇਸ ਬਾਲਕ ਦਾ ਜਨਮ ਹੋਇਆ ਨਾ, ਉਸ ਕਮਰੇ ਦੇ ਵਿੱਚ ਇਤਨੀ ਜ਼ਿਆਦਾ ਰੋਸ਼ਨੀ, ਇਤਨਾ ਜ਼ਿਆਦਾ ਪ੍ਰਕਾਸ਼ ਸੀ, ਕਹਿੰਦੀ ਐਦਾਂ ਲੱਗਦਾ ਸੀ ਜਿਵੇਂ ਇੱਕਦਮ ਹਜ਼ਾਰਾਂ ਸੂਰਜ ਚੜ੍ਹ ਗਏ ਹੋਣ। ਹਜ਼ਾਰਾਂ ਸੂਰਜਾਂ ਦਾ ਚਾਨਣ ਕਿੰਨਾ ਹੋਏਗਾ, ਆਪਣੇ ਤੋਂ ਇੱਕ ਦਾ ਨਹੀਂ ਜਰਿਆ ਜਾਂਦਾ ਕਈ ਵਾਰ। ਤੇ ਕਹਿੰਦੀ ਇਤਨਾ ਪ੍ਰਕਾਸ਼ ਹੋਇਆ, ਬੜੇ ਬੱਚਿਆਂ ਨੂੰ ਜਨਮ ਦਵਾਇਆ ਪਰ ਐਦਾਂ ਦਾ ਨਹੀਂ। ਤੇ ਇੱਕ ਹੋਰ ਅਚਰਜ ਖੇਡ ਹੈ, ਜਿੰਨੇ ਬੱਚਿਆਂ ਨੂੰ ਜਨਮ ਦਵਾਇਆ ਸਾਰੇ ਰੋਂਦੇ ਸੀ ਜਦੋਂ ਪ੍ਰਕਾਸ਼ ਜਨਮ ਹੁੰਦਾ ਸੀ ਉਹਨਾਂ ਦਾ, ਪਰ ਇਹ ਬੱਚਾ ਹੱਸਦਾ ਆਇਆ। ਕਿਉਂਕਿ ਬੱਚਾ ਰੋਂਦਾ ਕਿਉਂ ਹੈ? ਲਿਵ ਲੱਗੀ ਹੁੰਦੀ ਹੈ। ਆਨੰਦ ਸਾਹਿਬ ਦੀ ਬਾਣੀ ਦੇ ਵਿੱਚ ਆਪਾਂ ਸਾਰੇ ਪੜ੍ਹਦੇ ਹਾਂ ਹਰ ਰੋਜ਼, ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਜਦੋਂ ਮਾਂ ਦੇ ਉਦਰ ਚੋਂ ਬਾਹਰ ਆਉਂਦਾ, ਕਹਿੰਦੇ ਲਿਵ ਛੁੱਟ ਜਾਂਦੀ ਹੈ, ਟੁੱਟ ਜਾਂਦੀ ਹੈ ਲਿਵ ਜਿਹੜੀ ਪਰਮਾਤਮਾ ਨਾਲ ਲੱਗੀ ਹੁੰਦੀ ਹੈ।
ਤੇ ਉੱਥੇ ਜਿਹੜਾ ਵੀ ਬੱਚਾ ਜਦੋਂ ਜਨਮ ਲੈਂਦਾ ਹੈ, ਉਹ ਜਿਹੜੀ ਲਿਵ ਛੁੱਟਦੀ ਹੈ ਨਾ, ਉਹ ਫਿਰ ਘਬਰਾਉਂਦਾ ਹੈ ਦੁਨੀਆ ਤੇ ਆ ਕੇ ਵੀ ਮੇਰੀ ਲਿਵ ਲੱਗੀ ਹੋਈ ਸੀ, ਤਾਂ ਰੋਂਦਾ ਹੈ ਬੱਚਾ। ਪਰ ਗੁਰੂ ਨਾਨਕ ਸਾਹਿਬ ਜੀ ਆਪ ਅੱਲਾ ਦਾ ਨੂਰ ਹੈ, ਉਹ ਤਾਂ ਲਿਵ ਲੋਕਾਂ ਦੀ ਜੋੜਨ ਆਇਆ ਸੀ, ਉਹਦੀ ਲਿਵ ਨਹੀਂ ਸੀ ਟੁੱਟ ਸਕਦੀ। ਦੌਲਤਾਂ ਦਾਈ ਕਹਿੰਦੀ ਹੈ ਹੱਸਦਾ ਆਇਆ, ਇਹ ਹੱਸਦਾ ਸੀ ਬੱਚਾ। ਮਹਿਤਾ ਕਾਲੂ ਜੀ ਬੜੇ ਖੁਸ਼ ਹੋਏ, ਕਹਿੰਦੇ ਚੰਗੀ ਗੱਲ ਹੈ। ਪਰ ਫਿਰ ਵੀ ਮਾਇਆ, ਆਪਾਂ ਕਈ ਵਾਰ ਗੱਲ ਕੀਤੀ ਹੈ ਵੀ ਬੜੇ ਬਾਅਦ ਦੇ ਵਿੱਚ ਪਛਾਣ ਹੁੰਦੀ ਹੈ, ਪੁੱਤਰ ਹੀ ਜਾਣਿਆ ਸੀ। ਰਹੋ ਵਿਚਾਰ। ਮਹਿਤਾ ਕਾਲੂ ਜੀ ਕਹਿੰਦੇ ਆ ਪੰਡਿਤ ਜੀ ਇਹਦਾ ਨਾਮਕਰਨ ਕਰੋ, ਆਪਣੇ ਜਿਹੜੇ ਤੁਹਾਡੇ ਪੱਤਰੀ ਵਗੈਰਾ ਫੋਲੋ, ਗ੍ਰਹਿਾਂ ਨੂੰ ਵੇਖੋ, ਸਮੇਂ ਨੂੰ ਵੇਖੋ, ਸਮੇਂ ਵਾਚੋ ਇਹਨਾਂ ਮਹੂਰਤਾਂ ਨੂੰ, ਤੇ ਦੇਖ ਕਰਕੇ ਕਹਿੰਦੇ ਇਹਦਾ ਨਾਮਕਰਨ ਕਰੋ। ਕਹਿੰਦੇ ਨਹੀਂ, ਏਦਾਂ ਨਹੀਂ। ਪੰਡਿਤ ਹਰਦਿਆਲ ਜੀ ਕਹਿੰਦੇ ਹਲੇ ਨਹੀਂ ਹੋ ਸਕਦਾ, ਬੜਾ ਸੋਚ ਸਮਝ ਕੇ ਨਾਮ ਰੱਖਾਂਗੇ। ਮਹਿਤਾ ਕਾਲੂ ਜੀ ਕਹਿੰਦੇ ਸਤ ਬਚਨ ਹੈ ਜੀ। ਕਰਦਿਆਂ ਕਰਦਿਆਂ 13 ਦਿਨ ਬਤੀਤ ਹੁੰਦੇ ਐ। ਪੰਡਿਤ ਹਰਦਿਆਲ ਜੀ ਚਲੇ ਗਏ, ਉਸ ਤੋਂ ਬਾਅਦ 13 ਦਿਨ ਬਤੀਤ ਹੋ ਜਾਂਦੇ ਐ। 13 ਦਿਨਾਂ ਬਾਅਦ ਫਿਰ ਪੰਡਿਤ ਹਰਦਿਆਲ ਜੀ ਆਉਂਦੇ ਐ ਮਹਿਤਾ ਕਾਲੂ ਜੀਆਂ ਦੇ ਘਰ, ਤੇ ਆ ਕੇ ਨਮਸਕਾਰ ਕੀਤੀ, ਜਲਪਾਨ ਛਕਿਆ। ਕਹਿੰਦੇ ਨਾਮਕਰਨ ਕਰਨ ਆਏ ਆ ਤੁਹਾਡੇ ਬੱਚੇ ਦਾ, ਤੁਹਾਡੇ ਬਾਲਕ ਦਾ। ਕਹਿੰਦੇ ਆਓ ਜੀ, ਜੀ ਆਇਆਂ ਨੂੰ, ਬੜੇ ਦਿਨ ਲਾਤੇ ਆ। ਕਹਿੰਦੇ ਮਹਿਤਾ ਕਾਲੂ ਜੀ ਤੁਹਾਨੂੰ ਦੱਸਿਆ ਸੀ ਵੀ ਬੜੀ ਸੋਚ ਸਮਝ ਕੇ ਨਾਮ ਰੱਖਣਾ ਪੈਣਾ, ਇਹ ਕੋਈ ਆਮ ਬਾਲਕ ਨਹੀਂ। ਕਹਿੰਦੇ ਚਲੋ ਜੀ ਕੀ ਰੱਖਿਆ ਨਾਮ ਫਿਰ? ਉਹ ਕਹਿੰਦੇ ਇਹਦਾ ਨਾਂ ਹੋਏਗਾ ਨਾਨਕ ਨਿਰੰਕਾਰੀ। ਤੇ ਮਹਿਤਾ ਕਾਲੂ ਜੀਆਂ ਨੇ ਜਦੋਂ ਨਾਂ ਸੁਣਿਆ, ਕਹਿੰਦੇ ਇਹ ਨਾਂ ਤਾਂ ਆਪਣੇ ਮਤ ਦੇ ਹਿਸਾਬ ਨਾਲ ਨਹੀਂ, ਇਹ ਤਾਂ ਇਦਾਂ ਲੱਗਦਾ ਵੀ ਜਿਵੇਂ ਇਸਲਾਮਿਕ ਹੋਵੇ। ਅੱਧਾ ਕੁ ਕਹਿੰਦੇ ਹਿੰਦੂ ਮਤ ਹੈ, ਅੱਧਾ ਕੁ ਇਹਦੇ ਚ ਇਸਲਾਮਿਕ ਮਤ ਹੈ। ਕਹਿੰਦੇ ਇਹ ਨਾਂ ਤੁਸੀਂ ਬਦਲੋ। ਪਰ ਪੰਡਿਤ ਹਰਦਿਆਲ ਜੀ ਨੇ ਕਿਹਾ, ਕਹਿੰਦੇ ਨਹੀਂ, ਮਹਿਤਾ ਕਾਲੂ ਜੀ, ਇਹ ਕਿਸੇ ਇੱਕ ਦਾ ਨਹੀਂ, ਇਹਨੂੰ ਹਿੰਦੂ ਵੀ ਮੰਨਣਗੇ, ਇਹਨੂੰ ਤੁਰਕ ਵੀ ਮੱਥੇ ਟੇਕਣਗੇ। ਤੇ ਅੱਜ ਵੀ ਪਿਆਰਿਓ, ਮੱਕੇ ਦੇ ਵਿੱਚ ਵੀ ਗੁਰੂ ਸਾਹਿਬ ਜੀਆਂ ਨੂੰ ਨਮਸਕਾਰ ਹੁੰਦੀ ਹੈ, ਹਰਿਦੁਆਰ ਵੀ ਸਤਿਗੁਰਾਂ ਨੂੰ ਨਮਸਕਾਰ ਹੁੰਦੀ ਹੈ। ਸਭੇ ਸਾਂਝੀਵਾਲ ਸਦਾਇਨ, ਕੋਇ ਨਾ ਦਿਸੈ ਬਾਹਰਾ ਜੀਓ। ਗੁਰੂ ਸਾਹਿਬ ਨੇ ਆ ਕੇ ਇਹ ਹੋਕਾ ਦਿੱਤਾ। ਫਿਰ ਪੰਡਿਤ ਹਰਦਿਆਲ ਜੀ ਕਹਿੰਦੇ ਇਹਨਾਂ ਨੂੰ ਸਾਰਿਆਂ ਨੇ ਸਿਰ ਝੁਕਾਉਣਾ ਹੈ, ਆਉਣ ਵਾਲਾ ਸਮਾਂ ਇਹੋ ਜਿਹਾ ਹੋਏਗਾ। ਮਹਿਤਾ ਕਾਲੂ ਜੀ ਫਿਰ ਕਹਿੰਦੇ ਚਲੋ ਠੀਕ ਹੈ ਜੀ, ਸਤ ਬਚਨ ਹੈ। ਤੇ ਇੱਕ ਗੱਲ ਚੇਤਾ ਰੱਖਿਓ, ਪਹਿਲਾਂ ਇੱਕ ਬੀਬੀ, ਇੱਕ ਬੱਚੀ ਨੇ ਜਨਮ ਲਿਆ ਸੀ, ਉਹਦਾ ਨਾਂ ਹੈ ਬੀਬੀ ਨਾਨਕੀ, ਗੁਰੂ ਨਾਨਕ ਸਾਹਿਬ ਦੇ ਵੱਡੇ ਭੈਣ। ਤੇ ਕਿੱਡਾ ਵੱਡਾ ਸੰਜੋਗ ਹੈ ਦੇਖੋ, ਭੈਣ ਦਾ ਨਾਮ ਹੈ ਨਾਨਕੀ ਤੇ ਵੀਰ ਦਾ ਨਾਮ ਪੈਂਦਾ ਨਾਨਕ। ਤੇ ਉਹ ਸੁਭਾਗ ਸਮਾਂ ਜਦੋਂ ਸਤਿਗੁਰਾਂ ਨੇ ਪ੍ਰਕਾਸ਼ ਲਿਆ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਨਾਮਕਰਨ ਹੋਏ, ਸਮਾਂ ਬਤੀਤ ਹੁੰਦਾ ਹੈ। ਕੱਲ ਆਪਾਂ ਸਰਵਣ ਕਰਾਂਗੇ ਕਿ ਜਦੋਂ ਬੱਚਿਆਂ ਨਾਲ ਖੇਡਦੇ ਐ, ਕਿਵੇਂ ਫਿਰ ਪਾਂਧਾ ਜੀਆਂ ਪਾਸ ਭੇਜਿਆ ਜਾਂਦਾ ਹੈ, ਉਹ ਕਥਾ ਆਪਾਂ ਸਾਂਝ ਪਾਵਾਂਗੇ। ਸੋ ਅੱਗੇ ਭਾਈ ਬਹੁਤ ਸਤਿਗੁਰਾਂ ਦੇ ਅਲੌਕਿਕ ਚੋਜ ਨੇ ਜਿਹੜੇ, ਉਹ ਵੀ ਸਾਂਝੇ ਕਰਾਂਗੇ। ਕਥਾ ਆ ਰਹੀ ਹੈ, ਸੋ ਬੇਨਤੀ ਹੈ ਕਿ ਸਮੇਂ ਸਿਰ ਪਹੁੰਚ ਕੇ ਲਾਹਾ ਲਿਆ ਕਰੋ। ਸਤਿਗੁਰਾਂ ਦੇ ਪਾਵਨ ਵਿਚਾਰਾਂ ਨੂੰ, ਸਤਿਗੁਰਾਂ ਦੀ ਪਾਵਨ ਕਥਾ ਨੂੰ ਸੁਣ ਕੇ ਆਪੋ ਆਪਣਾ ਜੀਵਨ ਸਫਲਾ ਬਣਾਉਣਾ ਕਰੀਏ। ਬੋਲਦਿਆਂ ਪਾਸੋਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਸਤਿਗੁਰੂ ਔਰ ਸੰਗਤ ਬਖਸ਼ਣਯੋਗ ਹੈ ਜੀ, ਬਖਸ਼ ਲੈਣਾ, ਭੁੱਲਾਂ ਨਾ ਚਿਤਾਰਨੀਆਂ। ਵੱਧ ਚੜ੍ਹ ਕੇ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰਿਆ ਕਰੋ। ਗੱਜ ਵੱਜ ਕੇ ਸ਼ਲੋਕ ਵਿੱਚ ਬੋਲੋ ਜੀ। ਸ਼ਲੋਕ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ, ਦਿਵਸ ਰਾਤ ਦੁਇ ਦਾਈ ਦਾਇਆ। ਖੇਲੈ ਸਗਲ ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਕਰਮੀ ਆਪੋ ਆਪਣੀ। ਕੇ ਨੇੜੇ ਕੇ ਜਿਨੀ ਨਾਮ ਧਿਆਇਆ, ਗਏ ਮਸਕਤ ਨਾਨਕ ਤੇ ਮੁਖ ਉਜਲੇ। ਕੀਤੀ ਛੁੱਟੀ ਜਿਨੀ ਨਾਮ ਧਿਆਇਆ, ਗਏ ਮਸਕਤ ਨਾਨਕ ਤੇ ਮੁਖ ਉਜਲੇ। ਕੀਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।